Good morning students. ਬੇਟੇ, ਅੱਜ ਅਸੀਂ ਪਾਠ ਨੰਬਰ ਤੇਰਾਂ ਦੋਸਤ ਬੀਜ ਦੇ ਪ੍ਰਸ਼ਨ-ਉੱਤਰ ਕਰਾਂਗੇ। ਆਓ ਇੱਕ ਵਾਰੀ ਪ੍ਰਸ਼ਨ-ਉੱਤਰ ਪੜ੍ਹੀਏ। ਸਭ ਤੋਂ ਪਹਿਲਾ ਪ੍ਰਸ਼ਨ ਹੈ, ਕਿਹੜੇ-ਕਿਹੜੇ ਬੀਜਾਂ ਨੂੰ ਬਾਗ ਦੀ ਜ਼ਮੀਨ ਵਿੱਚ ਬੀਜਿਆ ਗਿਆ? ਉੱਤਰ ਹੈ, ਨਿੰਮ, ਤੁਲਸੀ, ਸੇਬ ਅਤੇ ਕੇਲੇ ਦੇ ਬੀਜਾਂ ਨੂੰ ਬਾਗ ਦੀ ਜ਼ਮੀਨ ਵਿੱਚ ਬੀਜਿਆ ਗਿਆ। ਚਾਰ ਚੀਜ਼ਾਂ ਸਨ: ਨਿੰਮ, ਤੁਲਸੀ, ਸੇਬ ਅਤੇ ਕੇਲੇ। ਇਹਨਾਂ ਦੇ ਬੀਜਾਂ ਨੂੰ ਬਾਗ ਦੀ ਜ਼ਮੀਨ ਵਿੱਚ ਬੀਜਿਆ ਗਿਆ ਸੀ। ਦੂਜਾ ਪ੍ਰਸ਼ਨ ਹੈ, ਕੇਲਾ ਖਾਣਾ ਸਰੀਰ ਲਈ ਕਿਵੇਂ ਲਾਭਦਾਇਕ ਹੈ? ਲਾਭਦਾਇਕ ਭਾਵ ਫਾਇਦੇਮੰਦ। ਉੱਤਰ ਹੈ, ਕੇਲਾ ਖਾਣ ਨਾਲ ਸਰੀਰ ਵਿਚਲੀ ਖੂਨ ਦੀ ਕਮੀ ਨੂੰ ਪੂਰਾ ਕੀਤਾ ਜਾ ਸਕਦਾ ਹੈ। ਇਹ ਖਾਣ ਵਿੱਚ ਵੀ ਬਹੁਤ ਸਵਾਦ ਹੁੰਦਾ ਹੈ। ਇਸ ਦੇ ਰੁੱਖ ਦੀ ਛਿੱਲੜ ਦਾ ਰਸ ਪੀਣ ਨਾਲ ਸਰੀਰ ਨੂੰ ਜ਼ਹਿਰੀਲੇ ਪਦਾਰਥਾਂ ਤੋਂ ਬਚਾਇਆ ਜਾ ਸਕਦਾ ਹੈ। ਅਗਲਾ ਪ੍ਰਸ਼ਨ ਹੈ ਬੇਟੇ, ਨਿੰਮ ਦਾ ਫਲ ਕਿਹੜੀਆਂ-ਕਿਹੜੀਆਂ ਬਿਮਾਰੀਆਂ ਨੂੰ ਸਾਡੇ ਤੋਂ ਦੂਰ ਰੱਖਦਾ ਹੈ? ਉੱਤਰ ਹੈ, ਨਿੰਮ ਦਾ ਫਲ ਬਹੁਤ ਸਾਰੀਆਂ ਬਿਮਾਰੀਆਂ ਜਿਵੇਂ ਮਲੇਰੀਆ, ਸ਼ੂਗਰ ਦੀ ਬਿਮਾਰੀ, ਬੁਖਾਰ ਅਤੇ ਚਮੜੀ ਦੇ ਰੋਗ। ਚਮੜੀ ਦੇ ਰੋਗ ਤੋਂ ਭਾਵ ਹੈ ਸਕਿਨ ਡਿਜ਼ੀਜ਼ਸ। ਸਕਿਨ ਦੀਆਂ ਜਿਹੜੀਆਂ ਡਿਜ਼ੀਜ਼ਸ ਹੁੰਦੀਆਂ ਹਨ, ਉਹ ਉਹਨਾਂ ਨੂੰ ਆਦਿ ਨੂੰ ਸਾਡੇ ਤੋਂ ਦੂਰ ਰੱਖਦਾ ਹੈ। ਇਸ ਦੇ ਫਲ ਦਾ ਰਸ ਮੱਛਰਾਂ ਅਤੇ ਕੀੜਿਆਂ ਨੂੰ ਭਜਾਉਣ ਲਈ ਵੀ ਇਸਤੇਮਾਲ ਕੀਤਾ ਜਾਂਦਾ ਹੈ। ਇਸਤੇਮਾਲ ਤੋਂ ਭਾਵ ਹੈ ਪ੍ਰਯੋਗ, ਯੂਜ਼ ਕੀਤਾ ਜਾਂਦਾ ਹੈ। ਅਗਲਾ ਪ੍ਰਸ਼ਨ ਹੈ ਬੇਟੇ, ਤੁਲਸੀ ਦੇ ਵਿੱਚ ਕਿਹੜੇ-ਕਿਹੜੇ ਗੁਣ ਹੁੰਦੇ ਹਨ? ਤੁਲਸੀ ਖਾਣ ਨਾਲ ਦਿਮਾਗ ਤੇ ਅੱਖਾਂ ਦੀ ਰੋਸ਼ਨੀ ਤੇਜ਼ ਅਤੇ ਪਾਚਨ ਸ਼ਕਤੀ, ਪਾਚਨ ਸ਼ਕਤੀ ਭਾਵ ਡਾਈਜੈਸਟ ਕਰਨ ਦੀ ਜਿਹੜੀ ਪਾਵਰ ਹੈ, ਉਹ ਮਜ਼ਬੂਤ ਹੁੰਦੀ ਹੈ। ਇਸ ਦੇ ਪੱਤਿਆਂ ਨੂੰ ਚਬਾਉਣ ਨਾਲ ਮੂੰਹ ਵਿੱਚ ਹੋਏ ਛਾਲੇ ਠੀਕ ਹੁੰਦੇ ਹਨ ਅਤੇ ਜੇਕਰ ਇਸ ਦੇ ਪੱਤਿਆਂ ਨੂੰ ਚਾਹ ਵਿੱਚ ਉਬਾਲ ਚਾਹ ਵਿੱਚ ਉਬਾਲ ਕੇ ਪੀਤਾ ਜਾਵੇ ਤਾਂ ਸਰਦੀ ਜ਼ੁਕਾਮ ਤੋਂ ਰਾਹਤ ਮਿਲਦੀ ਹੈ। ਪੰਜਵਾਂ ਪ੍ਰਸ਼ਨ ਹੈ ਬੇਟੇ, ਸਿਮਰਨ ਦਾ ਬੁਖਾਰ ਕਿਵੇਂ ਘਟਣਾ ਸ਼ੁਰੂ ਹੋਇਆ? ਉੱਤਰ ਹੈ, ਸਿਮਰਨ ਦਾ ਬੁਖਾਰ ਨਿੰਮ ਦੇ ਫਲ ਦਾ ਰਸ ਪੀਣ ਨਾਲ ਘਟਣਾ ਸ਼ੁਰੂ ਹੋਇਆ। ਛੇਵਾਂ ਪ੍ਰਸ਼ਨ ਹੈ, ਠੀਕ ਹੋਣ ਤੋਂ ਬਾਅਦ ਸਿਮਰਨ ਨੇ ਰੁੱਖਾਂ ਅਤੇ ਪੌਦਿਆਂ ਦਾ ਧੰਨਵਾਦ ਕਰਨ ਲਈ ਕੀ ਸ਼ਬਦ ਕਹੇ? ਉੱਤਰ ਹੈ, ਠੀਕ ਹੋਣ ਤੋਂ ਬਾਅਦ ਸਿਮਰਨ ਨੇ ਰੁੱਖਾਂ ਅਤੇ ਪੌਦਿਆਂ ਦਾ ਧੰਨਵਾਦ ਕਰਦੇ ਹੋਏ ਕਿਹਾ, ਮੇਰੇ ਪਿਆਰੇ ਦੋਸਤੋ, ਤੁਸੀਂ ਮੇਰੀ ਬਿਮਾਰੀ ਵਿੱਚ ਮੇਰਾ ਬਹੁਤ ਧਿਆਨ ਰੱਖਿਆ, ਮੈਂ ਤੁਹਾਨੂੰ ਬਹੁਤ ਪਿਆਰ ਕਰਦੀ ਹਾਂ। ਬੇਟੇ, ਤੁਸੀਂ ਇਹਨਾਂ ਪ੍ਰਸ਼ਨ ਉੱਤਰਾਂ ਨੂੰ ਚੰਗੀ ਤਰ੍ਹਾਂ ਪੜ੍ਹਨਾ ਹੈ, ਸੁਣਨਾ ਹੈ ਤੇ ਆਪਣੀਆਂ ਆਪਣੀਆਂ ਨੋਟਬੁੱਕਸ ਤੇ ਸੁੰਦਰ ਲਿਖਾਈ ਵਿੱਚ ਲਿਖਣਾ ਹੈ।